ਸੋਲਰ ਮੋਟਰ ਦੇਖਣ ਆਏ ਆ ਅੱਜ, ਬਿਨਾਂ ਧੁੱਪ ਤੋਂ ਚੱਲ ਰਹੀ ਹੈ। ਇਸ ਟਾਈਮ ਕੋਈ ਧੁੱਪ ਨਹੀਂ ਹੈਗੀ, ਦੇਖ ਲਓ। ਆ ਪਿੱਛੇ ਮੈਂ ਨੇੜੇ ਜਾ ਕੇ ਦਿਖਾਉਣਾ, ਸੋਲਰ ਲੱਗੇ ਹੋਏ ਨੇ। ਹਾਂ, ਪਤਾ ਨਹੀਂ ਕਿੰਨੇ HP ਦੀ ਮੋਟਰ ਆ। ਆ ਸਾਹਮਣੇ ਮੋਟਰ ਚੱਲ ਰਹੀ ਆ। ਇਸ ਟਾਈਮ ਪਾਣੀ ਵੈਸੇ ਘੱਟ ਆ ਕਿਉਂਕਿ ਧੁੱਪ ਨਹੀਂ ਹੈਗੀ ਜਮਾਂ ਹੀ। ਲਾ ਦੇਖ ਲਓ ਇੱਧਰ ਆ ਦੇਖੋ, ਜੇ ਧੁੱਪ ਹੁੰਦੀ ਤਾਂ ਪੈਨਲਾਂ ਦੇ ਥੱਲੇ ਪਰਛਾਵਾਂ ਤੁਹਾਨੂੰ ਲਹਿਦਾ ਦਿਖਣਾ ਤਾਂ ਜੇ ਧੁੱਪ ਹੁੰਦੀ। ਬਿਲਕੁਲ ਧੁੱਪ ਨਹੀਂ, ਬਿਨਾਂ ਧੁੱਪ ਤੋਂ ਸੋਲਰ ਮੋਟਰ ਚੱਲ ਰਹੀ ਹੈ। ਜਦ ਧੁੱਪ ਪੈਣੀ ਆ ਫਿਰ ਇਹਦਾ ਪ੍ਰੈਸ਼ਰ ਫੁੱਲ ਹੋ ਜਾਣਾ। ਜਿਨ੍ਹਾਂ ਦੇ ਕਨੈਕਸ਼ਨ ਨਹੀਂ ਹੈਗੇ ਉਹਨਾਂ ਵਾਸਤੇ ਵਧੀਆ ਇਹ ਸੋਲਰ ਮੋਟਰ ਲਗਾ ਲੈਣੀ ਚਾਹੀਦੀ ਆ। ਜੇ ਕਿਸੇ ਨੇ ਲਵਾਉਣੀ ਹੋਵੇ ਤਾਂ ਇੱਥੇ ਨੰਬਰ ਦਿੱਤਾ ਹੋਇਆ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਆਹ ਨੰਬਰ 'ਤੇ ਕਾਲ ਕਰਕੇ ਪੁੱਛ ਸਕਦੇ ਆ, ਪਤਾ ਕਰ ਸਕਦੇ ਆ ਇਹਦੇ ਬਾਰੇ ਕਿੰਨਾ ਕੁ ਖਰਚਾ ਆਉਂਦਾ, ਕੀ ਹਿਸਾਬ ਕਿਤਾਬ ਆ। ਬਾਕੀ ਲਵਾਓ ਜਿੱਥੋਂ ਮਰਜ਼ੀ, ਆਪਾਂ ਕੋਈ ਪ੍ਰਮੋਸ਼ਨ ਨਹੀਂ ਕਰਦੇ ਕਿਸੇ ਦੀ, ਉਹ ਤੁਹਾਡੀ ਆਪਣੀ ਮਰਜ਼ੀ ਆ।